ਅੱਜ ਦਾ ਵਿਸ਼ਾ ਹੈ, ਕੁਝ ਕਥਾਵਾਚਕ ਪਾ ਰਹੇ ਹਨ ਸਿੱਖੀ ਦੀਆਂ ਜੜਾਂ ਵਿੱਚ ਤੇਲ। ਅੱਜ ਦੇ ਸਮੇਂ ਵਿੱਚ ਜੇਕਰ ਸਾਡੇ ਸਿੱਖ ਭਰਾਵਾਂ ਕੋਲ ਜੇਕਰ ਸਭ ਤੋਂ ਸੁਪਰੀਮ ਚੀਜ਼ ਕੋਈ ਹੈ ਤਾਂ ਉਹ ਹਨ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਸ ਵਿੱਚ ਅਸੀਂ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਪੜ੍ਹ ਕੇ ਅਤੇ ਸਮਝ ਕੇ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹਾਂ ਤਾਂ ਕਿ ਇੱਕ ਵਧੀਆ ਇਨਸਾਨ ਬਣਿਆ ਜਾ ਸਕੇ। ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਵਾਸਤੇ ਸਾਡੇ ਸਾਰੇ ਹੀ ਗੁਰੂਆਂ ਨੇ ਕਿੰਨੀ ਮਿਹਨਤ ਕੀਤੀ ਹੋਵੇਗੀ, ਜਿਸ ਨੂੰ ਲਗਭਗ ਦੋ ਸੌ ਚਾਲੀ ਸਾਲ ਲੱਗ ਗਏ ਅਤੇ ਕਈ ਗੁਰੂ ਸਾਹਿਬਾਨਾਂ ਨੂੰ ਆਪਣੀਆਂ ਸ਼ਹੀਦੀਆਂ ਵੀ ਦੇਣੀਆਂ ਪਈਆਂ। ਸਾਡੇ ਗੁਰੂਆਂ ਦੇ ਵਿਰੋਧੀਆਂ ਨੂੰ ਪਤਾ ਸੀ ਕਿ ਜੇਕਰ ਇਹ ਮਹਾਨ ਬਾਣੀ ਹਰ ਇੱਕ ਸਿੱਖ ਭਰਾ ਨੇ ਪੜ੍ਹ ਕੇ ਸਮਝ ਲਈ ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਇਹ ਲੋਕ ਸਾਡੇ ਖਿਲਾਫ ਆਵਾਜ਼ ਬੁਲੰਦ ਕਰ ਦੇਣਗੇ, ਕਿਉਂਕਿ ਸਾਡੇ ਗੁਰੂਆਂ ਦੀ ਬਾਣੀ ਸਾਨੂੰ ਬਹਾਦਰ, ਮਿਹਨਤੀ ਅਤੇ ਆਪਣੀ ਆਵਾਜ਼ ਬੁਲੰਦ ਕਰਨਾ ਸਿਖਾਉਂਦੀ ਹੈ। ਵਹਿਮਾਂ, ਭਰਮਾਂ ਅਤੇ ਅਡੰਬਰਾਂ ਤੋਂ ਬਚਣ ਵਾਸਤੇ ਸਾਨੂੰ ਖਬਰਦਾਰ ਕਰਦੀ ਹੈ। ਸਾਡੇ ਗੁਰੂ ਸਾਹਿਬਾਨਾਂ ਦੇ ਵਕਤ ਜ਼ਾਲਮਾਂ ਵੱਲੋਂ ਜੋ ਕੁਝ ਹੋਇਆ ਸੋ ਹੋਇਆ। ਜਿਸ ਤਰ੍ਹਾਂ ਸਾਡੇ ਬਹੁਤ ਸਾਰੇ ਗੁਰੂਆਂ ਨੂੰ ਅਤੇ ਭਗਤਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਬਾਅਦ ਵਿੱਚ ਵੀ ਸਾਡੇ ਦੇਸ਼ ਵਿੱਚ ਅੰਗਰੇਜ਼ਾਂ ਦੇ ਆਉਣ ਤੋਂ ਲੈ ਕੇ ਅੱਜ ਤੱਕ ਸਿੱਖੀ ਨੂੰ ਫੇਲ ਕਰਨ ਵਾਸਤੇ ਸਾਜ਼ਿਸ਼ਾਂ ਹੋ ਰਹੀਆਂ ਹਨ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਘਟਾਉਣ ਵਾਸਤੇ ਬਹੁਤ ਸਾਰੇ ਗ੍ਰੰਥ ਲਿਖਵਾਏ ਗਏ, ਜਿਸ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੀ ਸ਼ਾਨ ਦੇ ਖਿਲਾਫ ਕੁਝ ਮਨ ਘੜਤ ਕਹਾਣੀਆਂ ਲਿਖਵਾਈਆਂ ਗਈਆਂ। ਇਹਨਾਂ ਮਨ ਘੜਤ ਅਤੇ ਝੂਠੀਆਂ ਸਾਖੀਆਂ ਨੂੰ ਅੱਜ ਕੱਲ੍ਹ ਬਹੁਤ ਸਾਰੇ ਕਥਾਵਾਚਕ ਅਤੇ ਬਾਬੇ ਲੋਕਾਂ ਨੂੰ ਸੁਣਾ ਸੁਣਾ ਉਹਨਾਂ ਨੂੰ ਅੰਧ ਵਿਸ਼ਵਾਸ ਵੱਲ ਧੱਕ ਰਹੇ ਹਨ। ਅੱਜ ਕੱਲ੍ਹ ਕੋਈ ਟਾਵਾਂ ਹੀ ਅਜਿਹਾ ਕਥਾਵਾਚਕ ਮਿਲੇਗਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਸ਼ਬਦ ਲੈ ਕੇ ਉਸ ਦੀ ਕਥਾ ਲੋਕਾਂ ਨੂੰ ਸੁਣਾਉਂਦਾ ਹੋਵੇ, ਨਹੀਂ ਤਾਂ ਇੱਧਰੋਂ ਇੱਧਰੋਂ ਉੱਧਰੋਂ ਦੀਆਂ ਕਹਾਣੀਆਂ ਨੂੰ ਇਕੱਠਾ ਕਰਕੇ ਕਥਾਵਾਚਕ ਲੋਕਾਂ ਨੂੰ ਸੁਣਾ ਰਹੇ ਹਨ। ਆਓ ਆਪਾਂ ਉਹਨਾਂ ਵਿੱਚੋਂ ਕੁਝ ਅਜਿਹੀਆਂ ਝੂਠੀਆਂ ਕਹਾਣੀਆਂ ਦਾ ਵਰਣਨ ਕਰੀਏ। ਪਹਿਲੀ, ਇੱਕ ਕਥਾਵਾਚਕ ਕਹਿ ਰਿਹਾ ਹੈ ਕਿ ਜਦ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਵਿਖੇ ਰਹਿ ਰਹੇ ਸਨ ਤਾਂ ਕਿਸੇ ਮਾਤਾ ਦਾ ਬੱਚਾ ਤੇਈਏ ਤਾਪ ਨਾਲ ਮਰ ਗਿਆ। ਤੀਸਰੇ ਪਾਤਸ਼ਾਹ ਨੇ ਉਸ ਬੱਚੇ ਨੂੰ ਆਪਣੇ ਪੈਰ ਦਾ ਅੰਗੂਠਾ ਛੁਹਾ ਕੇ ਉਸ ਨੂੰ ਜਿਉਂਦਾ ਕਰ ਦਿੱਤਾ ਅਤੇ ਉਸ ਤੇਈਏ ਤਾਪ ਨੂੰ ਪਿੰਜਰੇ ਵਿੱਚ ਕੈਦ ਕਰ ਲਿਆ, ਜਦੋਂ ਕਿ ਸਾਡੀ ਗੁਰਬਾਣੀ ਅਜਿਹੀਆਂ ਕਰਾਮਾਤਾਂ ਨੂੰ ਬਿਲਕੁਲ ਨਹੀਂ ਮੰਨਦੀ। ਨੰਬਰ ਦੋ, ਇੱਕ ਕਥਾਵਾਚਕ ਕਹਾਣੀ ਸੁਣਾ ਰਿਹਾ ਹੈ ਕਿ ਭਾਈ ਮਰਦਾਨੇ ਨੇ ਬਾਬਾ ਨਾਨਕ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਥੋਂ ਹੋਰ ਅੱਗੇ ਨਹੀਂ ਤੁਰਿਆ ਜਾਂਦਾ। ਗੁਰੂ ਜੀ ਨੇ ਸਾਹਮਣੇ ਲੱਗੇ ਕਿੱਕਰ ਦੇ ਦਰਖਤ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਦਾ ਡਾਹਣਾ ਫੜ ਕੇ ਹਲੂਣ ਦਿਓ। ਜਦ ਮਰਦਾਨੇ ਨੇ ਇਸੇ ਤਰ੍ਹਾਂ ਕੀਤਾ ਤਾਂ ਕਿੱਕਰ ਤੋਂ ਲੱਡੂ, ਜਲੇਬੀਆਂ, ਰਸਗੁੱਲੇ, ਪੇੜੇ ਡਿੱਗ ਡਿੱਗ ਢੇਰ ਲੱਗ ਗਿਆ। ਸਾਰਿਆਂ ਨੇ ਇਹ ਮਠਿਆਈ ਰੱਜ ਰੱਜ ਕੇ ਖਾਧੀ। ਜਦੋਂ ਕਿ ਗੁਰਬਾਣੀ ਵਿੱਚ ਬਾਬਾ ਫਰੀਦ ਜੀ ਕਹਿ ਰਹੇ ਹਨ ਕਿ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਭਾਵ ਮਨੁੱਖ ਕਿੱਕਰ ਬੀਜ ਕੇ ਅਫਗਾਨਿਸਤਾਨ ਦੀਆਂ ਦਾਖਾਂ ਭਾਲਦਾ ਹੈ, ਜੋ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਇਸ ਤਰ੍ਹਾਂ ਇਹ ਕਥਾਵਾਚਕ ਕਿੱਕਰਾਂ ਤੋਂ ਲੱਡੂ ਪੇੜੇ ਲਾਹ ਕੇ ਗੁਰਬਾਣੀ ਨੂੰ ਹੀ ਫੇਲ ਕਰ ਰਿਹਾ ਹੈ। ਤੀਸਰੀ ਗੱਲ, ਸਾਡੇ ਪੰਜਾਬ ਵਿੱਚ ਕਈ ਡੇਰੇਦਾਰ ਬਾਬੇ ਬੇਔਲਾਦ ਬੀਬੀਆਂ ਨੂੰ ਕਹਿ ਰਹੇ ਹਨ ਕਿ ਇੱਕ ਪਰੌਠਾ ਇੱਕ ਮੁੰਡਾ, ਦੋ ਪਰੌਠੇ ਦੋ ਮੁੰਡੇ, ਭਾਵ ਪਰੌਠੇ ਖਾ ਕੇ ਹੀ ਮੁੰਡੇ ਦੇ ਰਹੇ ਹਨ। ਕਈ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਹਨ ਕਿ ਬੀਬੀ ਤੂੰ ਸਾਡੇ ਕੋਲ ਪਹਿਲਾਂ ਕਿਉਂ ਨਹੀਂ ਆਈ, ਸਾਡੇ ਕੋਲ ਤਾਂ ਮੁੰਡਿਆਂ ਦੇ ਕੋਠੇ ਭਰੇ ਪਏ ਹਨ। ਕਈ ਗੰਢਾ ਭੰਨ ਕੇ ਹੀ ਮੁੰਡੇ ਹੋਣ ਦਾ ਦਾਅਵਾ ਕਰ ਰਹੇ ਹਨ। ਯਾਦ ਰਹੇ ਕਿ ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਘਰ ਕੋਈ ਵੀ ਬੱਚਾ ਨਹੀਂ ਸੀ। ਜੇ ਅੱਜ ਕੱਲ੍ਹ ਦੇ ਬਾਬਿਆਂ ਮੁਤਾਬਕ ਇਸ ਤਰ੍ਹਾਂ ਮੁੰਡੇ ਹੋ ਸਕਦੇ ਹੁੰਦੇ ਤਾਂ ਕੀ ਬੇਬੇ ਨਾਨਕੀ ਜੀ ਆਪਣੇ ਵੀਰ ਬਾਬਾ ਨਾਨਕ ਜੀ ਕੋਲ ਇੱਕ ਬੱਚੇ ਦੀ ਫਰਿਆਦ ਨਹੀਂ ਸੀ ਕਰ ਸਕਦੀ, ਜਾਂ ਬਾਬਾ ਨਾਨਕ ਜੀ ਆਪਣੀ ਭੈਣ ਬੇਬੇ ਨਾਨਕੀ ਜੀ ਨੂੰ ਬੱਚੇ ਦਾ ਅਸ਼ੀਰਵਾਦ ਨਹੀਂ ਸੀ ਦੇ ਸਕਦੇ? ਸਾਨੂੰ ਸਭ ਨੂੰ ਇਸ ਗੱਲ ਬਾਰੇ ਸੋਚਣਾ ਪਵੇਗਾ। ਚੌਥੀ ਗੱਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਬਿਆਲੀ ਸਾਲ ਦੀ ਉਮਰ ਵਿੱਚ ਹੇਮਕੁੰਟ ਸਾਹਿਬ ਇੱਕ ਵਾਰ ਵੀ ਨਹੀਂ ਗਏ, ਪਰ ਕਥਾਵਾਚਕਾਂ ਨੇ ਲੋਕਾਂ ਦੇ ਮਨ ਵਿੱਚ ਇਹ ਗੱਲ ਪੱਕੀ ਕਰ ਦਿੱਤੀ ਕਿ ਦਸਵੇਂ ਪਾਤਸ਼ਾਹ ਜੀ ਨੇ ਹੇਮਕੁੰਟ ਸਾਹਿਬ ਵਿਖੇ ਆਪਣੇ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ। ਇੱਕ ਭੱਦਰ ਪੁਰਸ਼ ਤਾਂ ਕਹਿੰਦਾ ਹੈ ਕਿ ਸ੍ਰਿਸ਼ਟੀ ਦੀ ਰਚਨਾ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਹੈ। ਉਸ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਤਾਂ ਸੋਲਾਂ ਸੌ ਛਿਆਹਠ ਈਸਵੀ ਵਿੱਚ ਹੋਇਆ ਸੀ, ਉਸ ਤੋਂ ਹਜ਼ਾਰਾਂ ਸਾਲ ਪਹਿਲਾਂ ਲੋਕ ਇੱਥੇ ਵਸ ਰਹੇ ਹਨ, ਫਿਰ ਉਹ ਕਿਹੜੀ ਧਰਤੀ 'ਤੇ ਰਹਿ ਰਹੇ ਸਨ?
ਸਾਡੇ ਦਿਮਾਗ ਨੂੰ ਜਿੰਦਾ ਲੱਗ ਚੁੱਕਾ ਹੈ। ਸਾਡੀ ਗੁਰਬਾਣੀ ਵੀ ਕਿਸੇ ਪਿਛਲੇ ਜਨਮਾਂ ਨੂੰ ਨਹੀਂ ਮੰਨਦੀ। ਪੰਜਵੀਂ ਗੱਲ, ਪਿੰਡਾਂ ਵਿੱਚ ਕੁਝ ਬੰਦ ਦਿਮਾਗ ਵਾਲੇ ਆਦਮੀ ਇਸ ਗੱਲ ਪਿੱਛੇ ਦੂਸਰੇ ਆਦਮੀ ਨਾਲ ਲੜਾਈ ਕਰਨ ਬੈਠ ਜਾਂਦੇ ਹਨ ਕਿ ਤੂੰ ਇਹ ਗੱਲ ਕਿਉਂ ਕਹੀ ਕਿ ਗੁਰੂ ਤੇਗ ਬਹਾਦਰ ਜੀ ਨੇ ਮੱਖਣ ਸ਼ਾਹ ਲੁਬਾਣਾ ਦੇ ਡੁੱਬਦੇ ਜਹਾਜ਼ ਨੂੰ ਮੋਢਾ ਨਹੀਂ ਲਾਇਆ, ਗੁਰੂ ਜੀ ਦਾ ਤਾਂ ਜਹਾਜ਼ ਨੂੰ ਧੱਕਾ ਲਾਉਂਦੇ ਲਾਉਂਦੇ ਮੋਢਾ ਹੀ ਜ਼ਖਮੀ ਹੋ ਗਿਆ ਸੀ। ਇਸ ਤਰ੍ਹਾਂ ਦੇ ਲੋਕ ਗੁਰਬਾਣੀ ਪੜ੍ਹਨ ਵਾਸਤੇ ਗੁਰਬਾਣੀ ਦੇ ਨੇੜੇ ਨਹੀਂ ਲੱਗਦੇ, ਨਹੀਂ ਤਾਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਗੁਰਬਾਣੀ ਕਿਸੇ ਵੀ ਤਰ੍ਹਾਂ ਦੇ ਚਮਤਕਾਰ ਨੂੰ ਨਹੀਂ ਮੰਨਦੀ। ਅਗਲੀ ਗੱਲ, ਇੱਕ ਕਥਾਵਾਚਕ ਆਪਣੀ ਕਥਾ ਵਿੱਚ ਕਹਿ ਰਿਹਾ ਹੈ ਕਿ ਜਦੋਂ ਦਸਵੇਂ ਪਾਤਸ਼ਾਹ ਸ਼੍ਰੀ ਦਸਵੇਂ ਪਾਤਸ਼ਾਹ ਜੀ ਅਨੰਦਪੁਰ ਵਿਖੇ ਰਹਿ ਰਹੇ ਸਨ ਅਤੇ ਉਹਨਾਂ ਨੂੰ ਮੁਗਲਾਂ ਦਾ ਘੇਰਾ ਪੈ ਗਿਆ ਸੀ, ਤਾਂ ਕੋਈ ਸ਼ਰਧਾਲੂ ਇੱਕ ਪਾਰਸ ਲੈ ਕੇ ਗੁਰੂ ਜੀ ਪਾਸ ਆਇਆ। ਗੁਰੂ ਜੀ ਨੇ ਉਸ ਪਾਰਸ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਦੂਰ ਪਾਣੀ ਵਿੱਚ ਸਿੱਟ ਦਿੱਤਾ। ਇਹ ਦੇਖ ਕੇ ਉਹ ਸ਼ਰਧਾਲੂ ਕੁਝ ਨਿਰਾਸ਼ ਹੋ ਗਿਆ, ਕਿਉਂਕਿ ਉਹ ਸ਼ਰਧਾਲੂ ਚਾਹੁੰਦਾ ਸੀ ਕਿ ਗੁਰੂ ਜੀ ਇਸ ਪਾਰਸ ਨੂੰ ਲੋਹੇ ਨੂੰ ਕਸ ਲੋਹੇ ਨਾਲ ਘਸਾ ਕੇ ਸੋਨਾ ਬਣਾ ਲੈਣ ਤਾਂ ਕਿ ਉਹ ਗੁਰੂ ਜੀ ਆਪਣੀਆਂ ਲੋੜਾਂ ਪੂਰੀਆਂ ਕਰ ਲੈਣ। ਉਸ ਸ਼ਰਧਾਲੂ ਨੂੰ ਗੁਰੂ ਜੀ ਕੁਝ ਚਮਤਕਾਰ ਦਿਖਾਉਣ ਵਾਸਤੇ ਦੂਰ ਪਿਸ਼ਾਬ ਕਰਨ ਲਈ ਬੈਠ ਗਏ ਅਤੇ ਉਸ ਸ਼ਰਧਾਲੂ ਨੂੰ ਹੱਥ ਸਾਫ਼ ਕਰਨ ਲਈ ਪਾਣੀ ਮੰਗਵਾ ਮੰਗਵਾਉਣ ਲੱਗੇ। ਉਹ ਸ਼ਰਧਾਲੂ ਕੀ ਦੇਖਦਾ ਹੈ ਕਿ ਗੁਰੂ ਜੀ ਦਾ ਪਿਸ਼ਾਬ ਜਿੰਨੇ ਥਾਂ ਵਿੱਚ ਫੈਲਿਆ ਹੋਇਆ ਸੀ, ਉਹ ਕੁਝ ਪੰਜ ਚਾਰ ਮਿੰਟਾਂ ਬਾਅਦ ਸਾਰਾ ਐ ਸੋਨੇ ਦੀ ਪਾਪੜੀ ਵਾਂਗੂ ਜੰਮ ਗਿਆ, ਸੋਨਾ ਹੀ ਬਣ ਗਿਆ। ਬੋਲੋ ਸਤਿਨਾਮ ਵਾਹਿਗੁਰੂ। ਦੋਸਤੋ, ਅਜਿਹੀਆਂ ਅਣਗਿਣਤ ਝੂਠੀਆਂ ਕਹਾਣੀਆਂ ਜਾਂ ਸਾਖੀਆਂ ਜਿਹੜੀਆਂ ਕੁਝ ਕਥਾਵਾਚਕ ਭੋਲੇ ਭਾਲੇ ਲੋਕਾਂ ਨੂੰ ਸੁਣਾ ਰਹੇ ਹਨ ਤੇ ਉਹਨਾਂ ਨੂੰ ਅੰਧ ਵਿਸ਼ਵਾਸ ਵੱਲ ਧੱਕ ਰਹੇ ਹਨ ਅਤੇ ਗੁਰਬਾਣੀ ਨਾਲੋਂ ਤੋੜ ਰਹੇ ਹਨ। ਅੱਜ ਲੋੜ ਹੈ ਸਾਡੇ ਸਿੱਖ ਭਰਾਵਾਂ ਨੂੰ ਕਿ ਉਹ ਗੁਰਬਾਣੀ ਨੂੰ ਅਰਥਾਂ ਸਮੇਤ ਸਮਝਣ ਤਾਂ ਕਿ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗ ਸਕੇ ਕਿ ਕਥਾਵਾਚਕ ਜੋ ਸਾਨੂੰ ਸਾਖੀਆਂ ਸੁਣਾ ਰਹੇ ਹਨ, ਕੀ ਇਹ ਸਾਖੀਆਂ ਸਾਡੀ ਗੁਰਬਾਣੀ ਨਾਲ ਮੇਲ ਖਾਂਦੀਆਂ ਹਨ? ਕੀ ਇਹ ਸਾਖੀਆਂ ਸਾਨੂੰ ਗੁਰਬਾਣੀ ਤੋਂ ਦੂਰ ਤਾਂ ਨਹੀਂ ਲਿਜਾ ਰਹੀਆਂ? ਜੇਕਰ ਅਸੀਂ ਇਹ ਥੋੜ੍ਹਾ ਜਿਹਾ ਵੀ ਉੱਦਮ ਕਰ ਲਈਏ ਜਾਂ ਉਪਰਾਲਾ ਕਰ ਲਈਏ ਤਾਂ ਇਹਨਾਂ ਕਥਾਵਾਚਕਾਂ ਦੀ ਹਿੰਮਤ ਨਹੀਂ ਪਵੇਗੀ ਕਿ ਸਾਡੇ ਸਾਹਮਣੇ ਬੈਠ ਕੇ ਗੱਪਾਂ ਮਾਰ ਸਕਣ। ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਮੇਰੇ ਇਹ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਵੀਡੀਓ ਨੂੰ ਲਾਈਕ, subscribe ਅਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ।